ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਿਰਜੇ ਕੇ, ਇਹ ਪਿੰਡ ਜ਼ਿਲ੍ਹਾ ਫਿਰੋਜ਼ਪੁਰ ਦਾ, ਨੇੜੇ ਮੁੱਦਕੀ ਦੇ ਹੈ। ਮੁੱਦਕੀ ਤੋਂ ਫਿਰੋਜ਼ਪੁਰ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਦੋਸਤੋ। ਤੇ ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਗਾਵਾਂ ਰੂਟੀਨ 'ਚ ਹੀ ਹੁੰਦੀਆਂ ਵਿਕਰੀ ਵਾਲੀਆਂ। ਅੱਜ ਚਾਰ ਨਗ ਤੁਹਾਨੂੰ ਵਿਖਾਊਂਗਾ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲਦਾ ਰਹੂਗਾ। ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਵਾਲੀ ਵੈੜ ਤੋਂ, ਉਦੋਂ ਬਾਅਦ ਚ ਤਿੰਨ ਨਗ ਤੁਹਾਨੂੰ ਹੋਰ ਦਿਖਾ ਦਿੰਦੇ ਆ। ਟੋਟਲ ਇਸ ਵੀਡੀਓ ਦੀਆਂ ਚਾਰ ਗਾਵਾਂ ਬਾਈ ਕੋਲ ਵਿਕਰੀ ਵਾਲੀਆਂ। ਭਗਵਾਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਜ ਚਾਰ ਨਗ ਆਪਣੇ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਵੈੜ ਆ ਬਾਈ, ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਆ ਜੀ।
ਹੂੰ।
ਚੌਥਾ ਦਿਨ ਇਹਨੂੰ ਸੂਈ ਨੂੰ ਜੀ।
ਠੀਕ ਹੈ।
ਚੌਵੀ ਕਿਲੋ ਬੋਲਾ ਇਹਦੇ ਥੱਲੇ ਰੈਡੀ ਹੈ ਜੀ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰਹੂਗੀ ਇਹਦੀ?
ਇਹਦਾ ਮੁੱਲ ਹੈਗਾ ਜੀ ਲੈਣ ਦੇਣ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ।
ਤੋਰ ਦਈਏ ਨੂੰ। ਬੱਚਾ ਵੱਛਾ ਦਿੱਤਾ ਇਹਨੇ?
ਬੱਚਾ ਜੀ।
ਦੋਸਤੋ, ਇੱਕ ਲੱਖ ਤੇ ਪੈਂਤੀ ਹਜ਼ਾਰ, ਚੌਵੀ ਕਿਲੋ ਇਸ ਟਾਈਮ ਦੁੱਧ ਦੇ ਥੱਲੇ, ਜਿਹੜਾ ਮਰਜ਼ੀ ਭਰਾ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਹੱਕ ਹੈ ਤਸੱਲੀ ਕਰਨ ਦਾ, ਇੱਥੇ ਹੀ ਕਰ ਲਿਓ। ਢਾਂਚਾ ਸੋਹਣਾ ਹੈ, ਇੱਕ ਲੱਖ ਤੇ ਪੈਂਤੀ ਹਜ਼ਾਰ ਇਹਦਾ ਰੇਟ ਹੈ। ਕਮਾਲਾ ਬਾਈ। ਸੋ ਪਹਿਲੇ ਨੰਬਰ ਤੇ ਵੈੜ ਦੇਖੋ, ਚੰਗੇ ਸੋਹਣੇ ਸਟਰਕਚਰ ਦੀ ਵੈੜ ਆ ਦੋਸਤੋ। ਥੋੜਾ ਬੱਚੇ ਵੱਲ ਨੂੰ ਪਸ਼ੂ ਖਿੱਚ ਕੇ ਜਾਂਦਾ ਹੁੰਦਾ। ਛੇ ਵਜੇ ਵੀਡੀਓ ਬਣਾ ਰਹੇ ਆ, ਸੂਰਜ ਲਗਭਗ ਛਿਪ ਗਿਆ ਪਰ ਦਿਨ ਹਜੇ ਚਾਨਣ ਜਿਹੜਾ ਉਹ ਖੜਾ ਹੈ। ਮਤਲਬ ਇਹ ਚਵਾਈ ਦੇ ਟਾਈਮ ਦੀ ਵੀਡੀਓ ਹੈ ਜਿਹੜੀ ਹੁਣ ਤੁਹਾਨੂੰ ਦਿਖਾ ਰਹੇ ਹਾਂ। ਸੋ ਪਹਿਲੇ ਨੰਬਰ ਤੇ ਇਹ ਵੈੜ ਪੂਰੀ ਭਰੀ ਵੀ ਤੁਸੀਂ ਹਵਾਨੇ ਦੇ ਵਿੱਚ ਦੇਖ ਰਹੇ ਹੋ। ਇਹ ਤੋਂ ਇਲਾਵਾ ਦੋ ਨੰਬਰ ਤੇ ਵੀ ਸੂਈ ਸਵਾਈ, ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਬਾਈ।
ਠੀਕ ਹੈ।
ਬਾਰਾਂ ਦਿਨਾਂ ਨੂੰ ਸੂਈ ਨੂੰ ਹੋ ਗਿਆ ਤੇ ਅਠਾਰਾਂ ਕਿਲੋ ਦੁੱਧ ਹੋ ਗਿਆ ਥੱਲੇ।
ਹੂੰ। ਕੀ ਡਿਮਾਂਡ ਆ ਬਾਈ?
ਇਹਦਾ ਪਝੱਤਰ ਹਜ਼ਾਰ ਰੁਪਇਆ ਲੈਣ ਦੇਣੀ।
ਬੱਚਾ ਵੱਛਾ ਨਾਲ?
ਵੱਛਾ ਮਗਰ।
ਤੋਰ ਦੇ। ਸੋ ਦੋਸਤੋ, ਰੇਟ ਪਝੱਤਰ ਹਜ਼ਾਰ ਹੈ, ਦੁੱਧ ਅਠਾਰਾਂ ਲੀਟਰ ਹੈ, ਬਾਰਾਂ ਦਿਨਾਂ ਦੀ ਅੱਜ ਸੂਈ ਹੋ ਗਈ। ਥਣ ਹੱਥੀਂ ਚਵਾਈ ਵਾਲੇ ਹੈ। ਢਾਂਚਾ ਇਹਦਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਲੈਣਾ। ਦੁੱਧ ਹਾਜ਼ਰ ਇੱਥੇ ਚੋ ਸਕਦੇ ਹੋ ਤੁਸੀਂ, ਕਿੰਨਾ ਚੋ ਲਓਗੇ ਤੁਹਾਡੀ ਸਾਂਭ ਸੰਭਾਲ ਹੈ। ਪਝੱਤਰ ਹਜ਼ਾਰ ਦੀ ਇਹ ਗਾਂ ਮਿਲੂਗੀ, ਚੰਗੀ ਲੱਗੇ ਤਾਂ ਕੰਟੈਕਟ ਕਰਿਓ। ਥਣ ਇਹਦੇ ਬਹੁਤ ਸੋਹਣੇ ਆ ਦੋਸਤੋ, ਹੱਥੀਂ ਚਵਾਈ ਵਾਲੇ ਆ। ਗਾਵਾਂ ਸ਼ਾਮ ਦੇ ਟਾਈਮ ਤੇ ਚਵਾਈ ਦੀ ਵੀ ਖਿੱਚ ਕਰਦੀਆਂ ਹੁੰਦੀਆਂ, ਬਾਕੀ ਬੱਚੇ ਦੀ ਵੀ ਖਿੱਚ ਪਸ਼ੂਆਂ ਨੂੰ ਰਹਿੰਦੀ ਹੈ ਤਾਜ਼ੇ ਸੂਇਆਂ ਨੂੰ। ਸੋ ਇਹ ਦੋ ਨੰਬਰ ਦੇ ਉੱਤੇ ਦੋਸਤੋ ਤੁਹਾਨੂੰ ਗਾਂ ਦਿਖਾ ਰਹੇ ਆ। ਹਰੇਕ ਪੱਖ ਤੋਂ ਤੁਸੀਂ ਤਸੱਲੀ ਕਰਨੀ ਹੈ, ਕੋਈ ਵੀ ਪਸ਼ੂ ਖਰੀਦਣਾ ਹੈ। ਇਹ ਤੋਂ ਬਾਅਦ ਚ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਬਾਈ, ਇਹਨੂੰ ਕਿੰਨਾ ਚਿਰ ਹੋ ਗਿਆ?
ਇਹਨੂੰ ਅੱਠ ਦਿਨ ਸੂਈ ਨੂੰ ਹੋ ਗਏ ਜੀ।
ਹੂੰ।
ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਦੇ ਥੱਲੇ ਹੈਗਾ ਜੀ।
ਰੇਟ ਇਹਦਾ?
ਇਹਦਾ ਲੈਣ ਦੇਣ ਅਠਾਹਠ ਹਜ਼ਾਰ ਰੁਪਇਆ ਜੀ।
ਤੋਰੀ ਨੂੰ ਅਠਾਹਠ ਹਜ਼ਾਰ ਰੇਟ ਹੈ ਦੋਸਤੋ, ਤੇ ਬੱਚਾ ਇਹਦੇ ਨਾਲ ਵੀ ਵੱਛਾ ਹੀ ਹੈ।
ਮੀਡੀਅਮ ਹਾਈਟ 'ਚ ਹੈ, ਸੋਲਾਂ ਤੋਂ ਸਤਾਰਾਂ ਲੀਟਰ ਇਸ ਟਾਈਮ ਦੁੱਧ ਹਾਜ਼ਰ ਹੈ। ਹਵਾਨੇ ਦੀ ਸ਼ੇਪ ਤੁਸੀਂ ਇਹਦੀ ਦੇਖ ਲਓ, ਕਮਾਲ ਆ ਬਈ। ਥਣ ਬਿਲਕੁਲ ਇੱਕੋ ਜਿਹਾ ਇਹਦੇ, ਥੋੜਾ ਜਿਹੜਾ ਬਹਿਣੀ ਵਾਲੇ ਪਾਸਿਓਂ ਮਾਮੂਲੀ ਜਿਹੜਾ ਉੱਨੀ ਇੱਕੀ ਫਰਕ ਦਿਸਦਾ, ਬਾਕੀ ਥਣ ਠੀਕ ਹੈ, ਥਣ ਵੀ ਬਿਲਕੁਲ ਪੱਧਰ ਇੱਕੋ ਜਿਹਾ, ਪਰ ਜੋ ਚੀਜ਼ ਦਿਸਦੀ ਹੈ ਉਹ ਦੱਸਣਾ ਹੱਕ ਹੈ।
ਦੁੱਧ ਤਾਂ ਪੂਰਾ ਹੀ ਪੂਰਾ ਫੁੱਲ ਜੀ ਦੁੱਧ।
ਸੋ ਰੇਟ ਅਠਾਹਠ ਹਜ਼ਾਰ ਹੈ, ਦੁੱਧ ਸੋਹਣਾ ਦਿੰਦੀ ਰਹੂਗੀ, ਕੱਦ ਬਾਹਲਾ ਵੱਡਾ ਨੀਗਾ। ਤੋਰ ਕੇ ਤੁਹਾਨੂੰ ਦਿਖਾਤੀ ਹੈ, ਇੱਕੋ ਵੀਰ ਨੇ ਸਾਰੇ ਪਸ਼ੂ ਤੋਰਨੇ ਆ। ਇੱਕ ਲਾਸਟ ਉੱਤੇ ਗਾਂ ਤੁਹਾਨੂੰ ਦਿਖਾਉਣੇ ਆ, ਗੱਭਣ ਆ ਬਾਈ?
ਇਹ ਗੱਭਣ ਗਾਂ ਜੀ, ਤੀਜਾ ਸੂਆ ਜੀ।
ਠੀਕ ਹੈ। ਹੂੰ
ਇਹਨੇ ਦੁੱਧ ਦਿੱਤਾ ਜੀ ਦੂਜੇ ਸੂਏ ਬੱਤੀ ਕਿਲੋ ਜੀ।
ਠੀਕ ਹੈ, ਹਜੇ ਕਿੰਨੇ ਦਿਨ ਲਊ?
ਇਹਦੇ ਚੌਦਾਂ ਦਿਨ ਬਾਕੀ ਆ ਜੀ।
ਰੇਟ ਇਹਦਾ ਅੱਜ ਦਾ?
ਇਹਦਾ ਅੱਜ ਦਾ ਰੇਟ ਹੈਗਾ ਜੀ ਲੈਣ ਦੇਣ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਜੀ।
ਤੋਰੀ ਦੋਸਤੋ, ਅੱਜ ਦਾ ਰੇਟ ਇੱਕ ਲੱਖ ਤੇ ਦਸ ਹਜ਼ਾਰ ਹੈ, ਪਰ ਹਜੇ ਚੌਦਾਂ ਦਿਨਾਂ ਦੀ ਕੱਚੀ ਗਾਂ, ਦੁੱਧ ਚੰਗੇ ਵਾਲੀ ਹੈ, ਢਾਂਚਾ ਵੀ ਵੱਡਾ ਹੈ, ਹਵਾਨਾ ਚੰਗਾ ਰੱਖੂਗੀ, ਕੱਟ ਵਾਲਾ ਵੀ ਹੋਊਗਾ ਹਵਾਨਾ ਤੇ ਰਹੂ ਵੀ ਖੁੱਚਾਂ ਤੋਂ ਉੱਤੇ ਹੀ, ਮਤਲਬ ਚੰਗੀ ਤਿਆਰ ਹੋਊ। ਇੱਕ ਲੱਖ ਤੇ ਦਸ ਹਜ਼ਾਰ ਅੱਜ ਦਾ ਰੇਟ ਹੈ। ਦਿਨ ਹਜੇ ਗਾਂ ਲੈਂਦੀ ਆ ਸੂਣ ਦੇ ਵਿੱਚ ਚੌਦਾਂ। ਮੋੜ ਲਈ ਬਈ। ਇਦਾਂ ਦੀਆਂ ਗਾਵਾਂ ਗਰਮੀ ਵੀ ਘੱਟ ਮਨਾਉਂਦੀਆਂ, ਦੂਜੀ ਗੱਲ ਬੱਚੇ ਇਹਨਾਂ ਨੇ ਵੀ ਸੋਹਣੇ ਪਾ ਦੇਣੇ ਹੁੰਦੇ ਆ। ਵਜਨ ਫੁੱਲ ਆ ਦੋਸਤੋ ਗਾਂ ਦਾ, ਸਟਰਕਚਰ ਤੁਸੀਂ ਦੇਖੋ ਇਹਦਾ। ਇੱਕ ਲੱਖ ਤੇ ਦਸ ਹਜ਼ਾਰ ਰੇਟ। ਹਵਾਨੇ ਦੀ ਸ਼ੇਪ ਦੇਖ ਲਓ ਹੁਣੇ, ਬਾਕੀ ਜਦੋਂ ਤਿਆਰ ਹੋਊਗੀ ਕਿੰਨਾ ਕੁ ਭਰ ਜੂਗੀ ਉਹ ਤੁਸੀਂ ਸਮਝਣਾ, ਤੁਸੀਂ ਦੇਖਣਾ। ਸੋ ਅੱਜ ਦੀ ਵੀਡੀਓ ਦੇ ਇਹ ਚਾਰ ਨਗ ਵਿਕਾਊ ਸੀ, ਚਾਰੇ ਹੀ ਤੁਹਾਨੂੰ ਦਿਖਾਤੇ ਆ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।